ਜਸ਼ਨ ਬੇਟੇ।
ਹਾਂਜੀ ਪਾਪਾ ਜੀ।
ਉਹ ਮੈਂ ਤੈਨੂੰ ਫੋਨ ਕਰੂੰਗਾ, ਤੂੰ ਉੱਥੇ ਆ ਜਾਈਂ।
ਕਿੱਥੇ ਆਉਣਾ ਜੀ?
ਉਹ ਤੈਨੂੰ ਮੈਂ ਫੋਨ ਤੇ ਦੱਸੂਗਾ, ਚਿੰਤਾ ਨਾ ਕਰ ਤੂੰ।
ਚਲੋ ਠੀਕ ਆ, ਮੈਂ ਆ ਜਾਊਂਗਾ।
ਹਾਂ, ਠੀਕ ਹੈ। ਹੈਲੋ ਅਮਰਦੀਪ, ਉਹ ਯਾਰ ਤੂੰ ਛੇਤੀ ਆ ਜਾ ਮੇਰੇ ਘਰ ਤੇ ਆਪਾਂ ਇੱਕ ਸਲਾਹ ਕਰਨੀ ਆ। ਆ ਜਾ ਛੇਤੀ, ਆ ਜਾ ਛੇਤੀ।
ਸਤਿ ਸ੍ਰੀ ਅਕਾਲ ਤਾਇਆ ਜੀ।
ਹਾਂ, ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਵਾਹ, ਵਧੀਆ ਵਧੀਆ। ਕੀ ਗੱਲ ਤਾਇਆ ਜੀ?
ਉਹ ਆ ਯਾਰ, ਤੈਨੂੰ ਇੱਕ ਸਲਾਹ ਕਰਨੀ ਸੀਗੀ।
ਹਾਂ, ਦੱਸੋ।
ਆਪਣਾ ਮੁੰਡਾ ਜਸ਼ਨ ਹੈ ਨਾ?
ਹਾਂ।
ਉਹ ਹੋ ਗਿਆ 18 ਸਾਲ ਦਾ।
ਅੱਛਾ।
ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ।
ਜ਼ਿਆਦਾ ਕਿਹੜਾ ਦੱਸ?
ਉਹ ਪਲੈਟੀਨਾ ਮੋਟਰਸਾਈਕਲ ਬਜਾਜ ਵਾਲਿਆਂ ਦਾ।
ਅੱਛਾ, ਮੋਟਰਸਾਈਕਲ ਲੈ ਕੇ ਦੇਣਾ ਮੁੰਡੇ ਨੂੰ।
ਹਾਂ, ਬਜਾਜ ਦਾ।
ਅੱਛਾ, ਬਜਾਜ ਦਾ। ਅੱਛਾ, ਫਿਰ ਦੱਸੋ।
ਸਰਪ੍ਰਾਈਜ਼ ਦੇਣਾ, ਪਰ ਇਹ ਮੈਨੂੰ ਦੱਸੋ ਵੀ ਲਈਏ ਕਿੱਥੋਂ ਆਪਾਂ?
ਅੱਜ ਕੱਲ੍ਹ ਤਾਂ ਫੈਸਟੀਵਲ ਚੱਲਦੇ ਆ, ਅੱਜ ਕੱਲ੍ਹ ਤਾਂ ਆਫਰ ਹੀ ਬਹੁਤ ਮਿਲਦੇ ਪਏ ਆ।
ਆਹੋ, ਕਈ ਜਗ੍ਹਾ ਚੱਲਦੇ ਆ।
ਰਾਂਪਾ ਬਜਾਜ ਵਾਲੇ ਹੈਗੇ ਆ ਨਾ ਹੁਸ਼ਿਆਰਪੁਰ, ਪਾਸਪੋਰਟ ਜਿਹੜਾ ਦਫ਼ਤਰ ਹੈ ਉਹਦੇ ਸਾਹਮਣੇ ਵੱਡਾ ਸ਼ੋਰੂਮ ਆ।
ਹੁਸ਼ਿਆਰਪੁਰ। ਉਹ ਆਹੋ ਉਹ ਲੈ, ਉਹਨਾਂ ਦਾ ਨਾਂ ਹੀ ਬੜਾ ਸੁਣਿਆ ਸੀ ਬਿਲਕੁਲ।
ਉੱਥੋਂ ਬਜਾਜ ਦਾ ਮੋਟਰਸਾਈਕਲ ਮੁੰਡੇ ਨੂੰ ਆਪਾਂ ਲੈ ਦੇਣਾ।
ਹਾਂ, ਠੀਕ ਹੈ।
ਤੇ ਉੱਥੇ ਹੁਣ ਤਾਂ ਸਕੀਮਾਂ ਵੀ ਬਹੁਤ ਚੱਲਦੀਆਂ।
ਅੱਛਾ।
ਨਾਲੇ ਵੱਡੀ ਗੱਲ ਵਾ ਕਿ ਉੱਥੇ ਮੋਟਰਸਾਈਕਲਾਂ ਦੇ ਰੇਟ ਬਹੁਤ ਘਟੇ ਹੋਏ ਆ।
ਹਾਂ।
ਇੱਦਾਂ ਕਰਦੇ ਆ, ਆਪਾਂ ਹੁਣ ਚੱਲਦੇ ਆ ਉੱਥੇ ਜਾ ਕੇ ਤੇ ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਮੁੰਡੇ ਨੂੰ ਅੱਜੇ ਮੋਟਰਸਾਈਕਲ ਲੈ ਦੇਣਾ।
ਉਹ ਅੱਛਾ। ਅੱਛਾ। ਹਾਂ।
ਮੁੰਡਾ 18 ਸਾਲ ਦਾ ਹੋਇਆ, ਲਾਇਸੈਂਸ ਬਣ ਗਿਆ।
ਆਹ ਲਾਇਸੈਂਸ ਬਣ ਗਿਆ। ਹਾਂ ਹਾਂ, ਸਰਪ੍ਰਾਈਜ਼ ਦੇਣਾ।
ਬਸ ਵੀ ਠੀਕ ਆ। ਸਰਪ੍ਰਾਈਜ਼ ਦੇਣਾ, ਬਸ ਦੱਸਣਾ ਨਹੀਂ ਉਹਨੂੰ।
ਹਾਂ ਹਾਂ ਹਾਂ, ਚਲਿਏ ਫਿਰ।
ਬਸ ਠੀਕ ਹੈ ਫਿਰ, ਚਲੋ ਫਿਰ, ਚਲੋ ਚਲੀਏ।
ਚੱਲ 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 ਵੀ ਚੱਲ ਚੱਲ।
ਤਾਇਆ ਜੀ, ਆਹ ਦੇਖ, ਆ ਆ ਗਿਆ RAMPA MOTORS Hoshiarpur ਵਾਲਿਆਂ ਦੇ ਆਹ ਸ਼ੋਰੂਮ ਆ, ਦੇਖ।
ਲੈ ਵੀ ਜਸ਼ਨ ਖੁਸ਼ ਹੋ ਜਾਵੇ ਇੱਕ ਵਾਰੀ।
ਮੈਂ ਕਿਹਾ ਮੁੰਡਾ ਪੂਰਾ ਖੁਸ਼ ਹੋਊਗਾ, ਮੋਟਰਸਾਈਕਲ ਅੱਜ ਤੈਨੂੰ ਲੈ ਦੇਣਾ, ਤੂੰ ਆ ਜਾ ਚੱਲੀਏ।
ਹਾਂ, ਖੁਸ਼ ਕਰਨ। ਚੱਲ ਚੱਲ।
ਆ ਇਹ ਏਜੰਸੀ ਆ ਗਈ RAMPA MOTOR Hoshiarpur ਵਾਲਿਆਂ ਦੀ।
RAMPA MOTOR Hoshiarpur, ਵਾਹ ਵੇ ਵਾਹ, ਕਮਾਲ ਹੈ ਬਈ।
ਹਾਂ,
ਇਹ
ਇੱਥੇ ਤੈਨੂੰ ਮੋਟਰਸਾਈਕਲ ਸਸਤੇ ਵੀ ਮਿਲ ਜਾਣੇ ਆ।
ਅੱਛਾ, ਤੇ ਸਕੀਮਾਂ ਵੀ ਮਿਲੂ?
ਹਾਂ, ਸਕੀਮਾਂ ਇੰਨੀਆਂ ਸਕੀਮਾਂ, ਦੀਵਾਲੀ ਆ, ਦੀਵਾਲੀ ਤੈਨੂੰ ਘਰ ਮੋਟਰਸਾਈਕਲ ਵੀ ਲੈ ਕੇ ਜਾਣਾ, ਤੇਰੀ ਮਤਲਬ ਦਾ ਮੋਟਰਸਾਈਕਲ।
ਹਾਂ, ਦੀਵਾਲੀ ਆ ਮੂਹਰੇ। ਅੱਛਾ,
ਲੈ ਆ ਕਮਲ ਭਾਜੀ ਆ ਗਏ। ਸਤਿ ਸ਼੍ਰੀ ਅਕਾਲ ਕਮਲ ਭਾਜੀ। ਇਹ ਨੇ ਸਾਡੇ ਕਮਲ ਭਾਜੀ RAMPA MOTOR Hoshiarpur ਤੋਂ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਾਡੇ ਸ਼ੋਰੂਮ ਵਿਜ਼ਿਟ ਕੀਤਾ ਤੁਸੀਂ।
thank.
ਭਾਜੀ ਇਹਨਾਂ ਨੇ ਲੈਣਾ ਆ ਮੋਟਰਸਾਈਕਲ ਬਜਾਜ ਦਾ, ਇਹ ਕਹਿੰਦੇ ਲੈਣਾ ਵੀ ਬਜਾਜ ਦਾ ਹੀ ਆ।
ਠੀਕ ਹੈ ਜੀ, ਠੀਕ
ਮੁੰਡੇ ਨੂੰ ਖੁਸ਼ ਕਰਨਾ ਆਪਾਂ।
ਲੈ ਮੁਬਾਰਕਾਂ ਜੀ।
ਹਾਂ
ਮੁੰਡੇ ਦਾ ਹੈਗਾ ਜਨਮ ਦਿਨ ਤੇ
ਹਾਂਜੀ ਹਾਂਜੀ,
ਹਾਂ,
ਸਪੈਸ਼ਲ ਮੈਨੂੰ ਫੋਨ ਕੀਤਾ, ਕਹਿੰਦੇ ਵੀ ਆਪਾਂ ਰਾਂਪਾ ਬਜਾਜ ਵਾਲਿਆਂ ਜਾ ਕੇ ਮੋਟਰਸਾਈਕਲ ਲੈ ਕੇ ਆਉਣਾ, ਲੈਣਾ ਵੀ ਪਲੈਟੀਨਾ ਦਾ ਆ।
ਠੀਕ ਹੈ ਜੀ।
ਤੇ ਬਾਕੀ ਮੋਟਰਸਾਈਕਲਾਂ ਬਾਰੇ ਵੀ ਦੱਸੋ ਵੀ ਦੀਵਾਲੀ ਦੇ ਆਫਰ ਚੱਲਦੇ ਪਏ ਆ।
ਲਓ ਲਓ ਲਓ, ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਪਲੈਟੀਨਾ ਦਿਖਾ ਦਿੰਦਾ ਸਰ।
ਜਾਓ ਮਹਾਰਾਜ।
ਦੇਖੋ, ਆਹ ਆਂਦੇ ਸਾਡੇ ਪਲੈਟੀਨਾ ਮੋਟਰਸਾਈਕਲ ਬਜਾਜ ਦੇ RAMPA MOTOR Hoshiarpur ਵਿਖੇ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਪਲੈਟੀਨਾ ਦੇ ਵਿੱਚ ਸਰ ਦੇਖੋ ਦੋ ਮਾਡਲ ਆ ਜਾਂਦੇ ਆ ਜੀ, ਇੱਕ ਤਾਂ ਆ ਜਾਂਦਾ 100 ਸੀਸੀ ਵਿੱਚ, ਤਾਂ ਇੱਕ ਆ ਜਾਂਦਾ 110 ਸੀਸੀ ਵਿੱਚ।
ਅੱਛਾ ਜੀ, ਹਾਂਜੀ, 110, ਠੀਕ, ਬਿਲਕੁਲ।
ਕੰਫਰਟੇਬਲ ਮੋਟਰਸਾਈਕਲ ਆ ਅੰਕਲ ਜੀ, ਲੰਬੀ ਸੀਟ ਦਿੱਤੀ ਹੈ ਕੰਪਨੀ ਨੇ ਇਹਨੂੰ, ਹਨਾ?
ਹਾਂ ਹਾਂ ਹਾਂ,
ਤਾਂ ਪਲੱਸ ਇਹਦੀ ਐਵਰੇਜ ਵੀ ਸਭ ਤੋਂ ਜ਼ਿਆਦਾ ਮੋਟਰਸਾਈਕਲਾਂ ਸੈਗਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਐਵਰੇਜ ਪਲੈਟੀਨਾ ਦੀ ਹੈ।
ਅੱਛਾ, ਕਿ ਕਿੰਨੀ ਕੁ ਹੋ ਜਾਂਦੀ ਫਿਰ ਵੀ?
ਦੇਖੋ ਜੀ, ਜਿਹੜਾ 100 ਸੀਸੀ ਬਾਈਕ ਹੈਗਾ, ਇਹ 80 85 ਦੀ ਐਵਰੇਜ ਕੱਢ ਦਿੰਦਾ ਵਾ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ, ਅੱਛਾ, ਐ ਵਧੀਆ, ਠੀਕ ਹੈ ਜੀ, ਬਹੁਤ ਵਧੀਆ।
ਜਿਹੜੇ ਵੀ ਸਾਡੇ 110 ਸੀਸੀ ਮੋਟਰਸਾਈਕਲ ਆ, ਉਹਦੀ ਪਿਕਅਪ ਜ਼ਿਆਦਾ ਵਾ, ਐਵਰੇਜ ਵੀ ਉਹ ਵਧੀਆ ਕੱਢ ਦਿੰਦਾ, 70 75 ਦੀ ਐਵਰੇਜ ਕੱਢ ਦਿੰਦਾ ਜੀ ਉਹ। ਦੇਖੋ,
ਮਹਾਰਾਜ ਐਵਰੇਜ ਤੇਲ ਨਹੀਂ ਮੁੱਕਦਾ ਇਹ 'ਚ, ਇੱਕ ਵਾਰੀ ਫੁੱਲ ਕਰਾ ਲਓ ਆ, ਜਿੱਥੇ ਮਰਜ਼ੀ ਘੁੰਮਦਾ ਫਿਰ ਤਾਈ ਨੂੰ
ਅੱਛਾ ਜੀ,
ਬਿਲਕੁਲ ਬਿਲਕੁਲ ਅੰਕਲ ਜੀ, ਬਿਲਕੁਲ
ਨਾਲ ਲੈ ਕੇ।
ਉਹ ਸਸਤੇ ਵੀ ਹੈ ਕੁਛ?
ਸਸਤੇ, ਬਿਲਕੁਲ ਜੀ ਬਿਲਕੁਲ।
ਅੱਛਾ,
ਜਿਹੜਾ GST ਹੁਣ ਬੈਨੀਫਿਟ ਹੋਇਆ, 6000 ਮੋਟਰਸਾਈਕਲ ਸਸਤਾ ਹੋ ਗਿਆ ਜੀ ਇਹ ਮੋਟਰਸਾਈਕਲ ਇਹ ਹੁਣ।
ਹਾਂਜੀ, ਹਾਂ, ਅੱਛਾ ਅੱਛਾ, ਹਾਂ,
6000 ਰੁਪਈਆ ਥੋੜਾ ਨਾ ਬਹੁਤਾ 6000 ਰੁਪਈਆ GST ਦਾ ਫਾਇਦਾ ਹੋ ਜਾਣਾ ਤਾਇਆ ਜੀ।
ਅੱਛਾ, ਮੈਨੂੰ ਬਚ ਜਾਣਾ, ਮੌਜਾਂ ਕਰਦੇ
ਹਾਂ, ਤੈਨੂੰ ਫਾਇਦਾ
ਤੁਹਾਨੂੰ ਬਚਣਾ ਜੀ, ਤੁਹਾਨੂੰ ਬਚਣਾ।
ਜਾਵਾਂਗੇ। ਹਾਂ, ਠੀਕ ਹੈ, ਠੀਕ ਹੈ।
ਫਿਰ ਇਹ ਵੀ ਹੈ ਜੀ, ਇਹ ਆਪਾਂ ਤੁਹਾਨੂੰ ਜੇ ਤੁਸੀਂ ਕਿਸ਼ਤਾਂ ਤੇ ਲੈਣਾ, ਸਿਰਫ 6000 ਤੁਸੀਂ ਡਾਊਨ ਪੇਮੈਂਟ ਕਰਨੀ ਹੈ ਤਾਂ ਮੋਟਰਸਾਈਕਲ ਆਪਾਂ ਤੁਹਾਨੂੰ ਦੇ ਦੇਣਾ, 15 ਮਿੰਟਾਂ 'ਚ ਲੋਨ ਅਪਰੂਵਲ ਕਰ ਦੇਣਾ ਤੁਹਾਡਾ ਆਪਾਂ 15 ਮਿੰਟਾਂ 'ਚ ਅੰਕਲ ਜੀ।
ਹਾਂਜੀ, ਅੱਛਾ ਜੀ, 15 ਮਿੰਟ ਜੀ। ਵਾਹ, ਤਾਂ ਲੈ ਮੌਜਾਂ ਲੱਗ ਗਈਆਂ ਬਈ।
ਤਾਂ ਸੋਨੇ ਸੁਹਾਗੇ ਵਾਲੀ ਗੱਲ ਆ। ਮੈਨੂੰ ਕਮਲ ਭਾਜੀ ਆਇਆ ਦੱਸੋ, ਤਾਇਆ ਮੈਨੂੰ ਬਾਹਰ ਪੁੱਛਦਾ ਪਿਆ ਸੀ ਵੀ ਭਾਈ ਦੀਵਾਲੀ ਆਉਣ ਲੱਗੀ ਹੈ, ਕੋਈ ਖਾਲੀ ਤਾਂ ਨਹੀਂ ਤੋਰ ਦੋਗੇ?
ਖਾਲੀ ਨਹੀਂ ਤੋਰਦੇ ਅੰਕਲ ਜੀ, ਤੁਹਾਨੂੰ ਗਿਫਟ ਨਾਲ ਦਵਾਂਗੇ, ਹੈਲਮਟ ਨਾਲ ਦਵਾਂਗੇ, ਸੀਟ ਕਵਰ ਕੁੰਡਾ ਨਾਲ ਫ੍ਰੀ ਆਫ ਕਾਸਟ ਲਗਾ ਕੇ ਦਵਾਂਗੇ ਮੋਟਰਸਾਈਕਲ ਨੂੰ।
ਅੱਛਾ, ਓ
ਇਹ ਸਾਰੀ ਚੀਜ਼ਾਂ ਤੁਹਾਨੂੰ ਆਪਾਂ ਦੀਵਾਲੀ ਗਿਫਟ ਦੇਣਾ ਜੀ ਤੁਹਾਨੂੰ ਆਪਾਂ।
ਬਹੁਤ ਵਧੀਆ, ਬਹੁਤ ਵਧੀਆ ਜੀ।
ਇੱਕ ਗਿਫਟ ਮਿਲ ਜਾਣਾ, ਇੱਕ ਤੁਹਾਨੂੰ ਹੈਲਮਟ ਮਿਲ ਜਾਣਾ ਹੈ ਤੇ ਨਾਲ ਮੋਟਰਸਾਈਕਲ ਮਿਲ ਜਾਣਾ।
ਹਾਂ ਹਾਂ, ਬਿਲਕੁਲ,
ਵੱਡੀ ਗੱਲ ਹੈ, 6000 ਦਾ ਫਾਇਦਾ ਮਿਲ ਜਾਣਾ। 6000 ਰੁਪਏ ਦੇ ਵਿੱਚ ਸਾਨੂੰ ਡਾਊਨ ਪੇਮੈਂਟ ਦੇ ਵਿੱਚ ਮਿਲ ਜਾਣਾ, ਤਾਂ ਤੁਹਾਨੂੰ ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ? ਬਿਲਕੁਲ ਬਿਲਕੁਲ।
ਅੱਛਾ ਭਾਜੀ, ਇੱਕ ਗੱਲ ਦੱਸਿਓ ਵੀ ਇੱਕ ਤੁਹਾਡਾ ਮੈਂ ਬਜਾਜ ਦੇ ਮੋਟਰਸਾਈਕਲ ਬਾਰੇ ਸੁਣਿਆ ਸੀ ਕਿ CNG ਦੇ ਉੱਤੇ ਵੀ ਹੈ ਮੋਟਰਸਾਈਕਲ,
ਹਾਂ ਹਾਂ,
ਬਿਲਕੁਲ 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 ਜੀ।
ਉਹਦੇ ਬਾਰੇ ਵੀ ਦੱਸੋ।
ਆ ਨਾਲ ਹੀ ਸਰ ਸਾਡਾ CNG motorcycle ਖੜਾ ਹੈ, ਦੁਨੀਆ ਦਾ ਪਹਿਲਾ ਮੋਟਰਸਾਈਕਲ ਹੈ ਜਿਹੜਾ ਕਿ CNG gas ਨਾਲ ਚੱਲਦਾ ਜੀ। ਇਹ ਫਰੀਡਮ ਇਹਦਾ ਨਾਮ ਹੈ ਜੀ, ਬਜਾਜ ਕੰਪਨੀ ਦਾ ਮੋਟਰਸਾਈਕਲ ਹੈ ਜੀ।
ਅੱਛਾ ਜੀ, ਕੱਲੀ CNG ਪੈਂਦੀ ਹੈ, ਪੈਟਰੋਲ ਹੀ ਪੈ ਜਾਂਦਾ।
CNG ਵੀ ਪੈ ਜਾਂਦੀ, ਪੈਟਰੋਲ ਵੀ ਪੈ ਜਾਂਦਾ ਜੀ। ਹਾਂਜੀ ਹਾਂਜੀ।
ਹੋਰ ਆ ਤਾਂ ਫਿਰ ਮੌਜਾਂ ਲੱਗੀਆਂ।
ਆ
ਆਹ ਬਟਨ ਦਿੱਤਾ ਹੋਇਆ ਕੰਪਨੀ ਨੇ ਅੰਕਲ ਜੀ, ਜੇ ਤੁਸੀਂ ਪੈਟਰੋਲ ਤੇ ਚਲਾਉਣਾ ਪੈਟਰੋਲ ਤੇ ਚਲਾ ਲਓ, CNG ਤੇ ਚਲਾਉਣਾ CNG ਤੇ ਚਲਾ ਲਓ।
ਅੱਛਾ ਜੀ, ਅੱਛਾ
CNG ਤੇ ਚਲਾਉਂਗੇ 1 ਕਿਲੋ ਨਾਲ 100 ਕਿਲੋਮੀਟਰ ਦੀ ਐਵਰੇਜ ਦਊਗਾ ਜੀ ਅੰਕਲ ਜੀ ਤੁਹਾਨੂੰ ਇਹ।
ਅੱਛਾ ਜੀ, ਆਹ special offer zero down payment.
Special offer ਇਹ ਤੇ ਅਸੀਂ ਲਗਾਈ ਆ ਸਾਡੀ ਬਜਾਜ ਨੇ RAMPA MOTOR HOSHIARPUR ਵਿਖੇ, ਜ਼ੀਰੋ ਡਾਊਨ ਪੇਮੈਂਟ ਤੇ, ਕੋਈ ਪੈਸਾ ਲਿਆਉਣ ਦੀ ਲੋੜ ਨਹੀਂ, ਬਸ ਆਪਣਾ ਆਧਾਰ ਕਾਰਡ ਦਿਓ ਔਰ ਜ਼ੀਰੋ ਡਾਊਨ ਪੇਮੈਂਟ ਤੇ ਲੈ ਜਾਓ ਇਹ ਆਸਾਨ ਕਿਸ਼ਤਾਂ ਦੇ।
ਹਾਂਜੀ, ਇਹਦਾ ਕੋਈ ਪੈਸੇ ਲੈਣ ਦੀ ਲੋੜ ਨਹੀਂ, ਆਸਾਨ ਕਿਸ਼ਤਾਂ ਵੀ ਹੋਣੀ ਚਾਹੀਦੀ।
ਤਾਇਆ ਜੀ, ਆ CNG ਤੇ ਵੀ ਮੋਟਰਸਾਈਕਲ ਮਿਲ ਜਾਂਦਾ ਬਜਾਜ ਦਾ, ਪਲੈਟੀਨਾ ਮੋਟਰਸਾਈਕਲ ਤਾਂ ਪਸੰਦੀਦਾ ਹੈਗਾ ਹੀ ਆ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਉਹ ਤਾਂ ਹੈਗਾ, ਉਹ ਤਾਂ ਮੁੰਡੇ ਲੈ ਕੇ ਦੇਣੇ। ਉਹ ਯਾਰ ਮੇਰੇ ਕੋਲ ਪੁਰਾਣਾ ਜਿਹਾ ਮੋਟਰਸਾਈਕਲ, ਉਹਦਾ ਕੀ ਕਰੀਏ ਫੇਰ?
ਲਓ ਅੰਕਲ ਜੀ, ਜੇ ਤੁਹਾਡੇ ਕੋਲ ਕੋਈ ਵੀ ਪੁਰਾਣਾ ਮੋਟਰਸਾਈਕਲ ਹੈਗਾ ਵਾ, ਕਿਸੇ ਵੀ ਕੰਪਨੀ ਦਾ ਕੋਈ ਪੁਰਾਣਾ ਮੋਟਰਸਾਈਕਲ ਆ, ਤੁਸੀਂ ਲਿਆਉਣਾ ਇੱਥੇ ਸਾਡੇ ਬਜਾਜ RAMPA MOTOR ਦੇ ਸ਼ੋਰੂਮ ਤੇ, ਅਸੀਂ ਉਹਦੀ ਕੰਡੀਸ਼ਨ ਦੇ ਦੇਖ ਕੇ ਵੱਧ ਤੋਂ ਵੱਧ ਮੁੱਲ ਪਾ ਦੇਣਾ ਤੁਹਾਡਾ।
ਹਾਂ, ਅੱਛਾ,
ਵੱਧ ਤੋਂ ਵੱਧ ਜਿਹੜੀ ਮਰਜ਼ੀ ਕੰਪਨੀ ਦਾ ਮੋਟਰਸਾਈਕਲ ਲੈ ਕੇ ਆਓ ਤਾਂ ਵੱਧ ਤੋਂ ਵੱਧ ਮੁੱਲ ਪਾਓ ਉਹਦਾ।
ਜਿਹੜੀ ਮਰਜ਼ੀ ਕੰਪਨੀ ਦਾ ਹੋਵੇ। ਲੈ ਦੱਸ, ਹੋ ਗਿਆ, ਹੋ ਗਿਆ।
ਮਸਲਾ ਹੱਲ ਇੱਥੇ RAMPA MOTOR HOSHIARPUR ਦੇ ਸ਼ੋਰੂਮ 'ਚ ਸਾਰੇ ਮਸਲੇ ਹੱਲ ਹੁੰਦੇ ਆ Hoshiarpur
RAMPA MOTOR HOSHIARPUR।
Hoshiarpur ਵਿਖੇ।
ਵਾਲੇ।
ਹਾਂ
ਅੱਛਾ ਭਾਜੀ, ਇਹ ਦੱਸੋ ਵੀ ਜਿਹੜੀ ਆਪਣੀਆਂ ਏਜੰਸੀਆਂ ਆ, ਉਹ ਆਪਣੀਆਂ ਹੋਰ ਕਿੱਥੇ ਕਿੱਥੇ ਆ?
ਸਰ ਦੇਖੋ, ਸਾਡੀ ਜਿਹੜੀ ਮੇਨ ਸ਼ੋਰੂਮ ਹੈਗਾ ਵਾ ਬਜਾਜ RAMPA MOTOR HOSHIARPUR ਵਿਖੇ, ਇਹ ਹੈਗਾ ਵਾ ਪਾਸਪੋਰਟ ਦਫ਼ਤਰ ਦੇ ਬਿਲਕੁਲ ਸਾਹਮਣੇ, ਨੇੜੇ ਬੱਸ ਸਟੈਂਡ।
ਹਾਂਜੀ, ਸਾਹਮਣੇ, ਹਾਂ ਬਿਲਕੁਲ ਬਿਲਕੁਲ।
ਸਾਡੀ ਬ੍ਰਾਂਚ ਹੈਗੀ ਆ ਗੜਦੀਵਾਲ ਵਿਖੇ, ਤਾਂ ਇੱਕ ਹੋਰ ਬ੍ਰਾਂਚ ਹੈਗੀ ਆ ਮੁਕੇਰੀਆਂ ਵਿਖੇ, ਤਾਂ ਇੱਕ ਸਾਡਾ ਮੇਨ ਸ਼ੋਰੂਮ ਇੱਕ ਹੋਰ ਵੀ ਹੈਗਾ, ਉਹ ਹੈਗਾ ਨਵਾਂ ਸ਼ਹਿਰ।
ਹਾਂਜੀ, ਅੱਛਾ ਅੱਛਾ ਅੱਛਾ।
ਤਾਂ ਸੁਣਿਆ ਦੋਸਤੋ, ਕਮਲ ਭਾਜੀ ਨੇ ਸਾਰੀਆਂ ਗੱਲਾਂ ਦੱਸੀਆਂ ਕਿ RAMPA MOTORS ਜਿਹੜਾ ਹੁਸ਼ਿਆਰਪੁਰ ਹੈ, ਇਸ ਸ਼ੋਰੂਮ ਦੇ ਵਿੱਚ ਤੁਹਾਨੂੰ 6000 ਡਾਊਨ ਪੇਮੈਂਟ ਦੇ ਉੱਤੇ, ਸਿਰਫ 6000 ਡਾਊਨ ਪੇਮੈਂਟ ਦੇ ਉੱਤੇ ਤੁਹਾਨੂੰ ਬਜਾਜ ਦਾ ਪਲੈਟੀਨਾ ਮੋਟਰਸਾਈਕਲ ਮਿਲ ਜਾਣਾ ਔਰ ਭਾਰਤ ਦਾ ਬਣਿਆ ਮੋਟਰਸਾਈਕਲ ਹੈ। ਸਭ ਤੋਂ ਵੱਡੀ ਗੱਲ ਹੈ, ਸਾਡੇ ਦੇਸ਼ ਦਾ ਬਣਿਆ ਇਹ ਮੋਟਰਸਾਈਕਲ ਹੈ ਬਜਾਜ ਦਾ, ਔਰ ਤੁਹਾਨੂੰ ਘੱਟ ਡਾਊਨ ਪੇਮੈਂਟ ਤੇ, ਆਸਾਨ ਕਿਸ਼ਤਾਂ ਵਿੱਚ, ਘੱਟ ਕਾਗਜ਼ੀ ਕਾਰਵਾਈ ਦੇ ਨਾਲ ਤੇ ਘੱਟ ਵਿਆਜ ਦੇ ਉੱਤੇ ਇਹ ਮੋਟਰਸਾਈਕਲ ਤੁਸੀਂ ਆਪਣੇ ਘਰ ਲਿਜਾ ਸਕਦੇ ਆ। ਤੇ ਦੀਵਾਲੀ ਦੇ ਮੌਕੇ ਜਿੱਦਾਂ ਕਮਲ ਭਾਜੀ ਨੇ ਦੱਸਿਆ ਤਾਏ ਨੂੰ ਕਿ ਇੱਕ ਗਿਫਟ ਜਿਹੜਾ ਆ ਉਹ ਪੱਕਾ ਮਿਲਣਾ, ਤੇ ਉਹ ਗਿਫਟ ਲੈਣ ਵਾਸਤੇ ਤੇ ਇੰਨੇ ਸਾਰੇ ਆਫਰ ਲੈਣ ਵਾਸਤੇ ਪਹੁੰਚਣਾ ਕਿੱਥੇ ਆ?
ਉਹ ਮਿਲਣਾ ਮਿਲਣਾ। ਰੈਂਪਾ motor Hoshiarpur.
RAMPA MOTOR Hoshiarpur
Hoshiarpur. ਆਪਾਂ ਮੋਟਰਸਾਈਕਲ ਹੁਣ ਕਰ ਲਈਏ ਪਸੰਦ, ਤੇ ਤਾਇਆ ਤੂੰ ਮੁੰਡੇ ਨੂੰ ਬੁਲਾ ਆਪਣੇ ਨੂੰ, ਜਸ਼ਨ ਨੂੰ।
ਫਿਰ ਪਸੰਦ ਕਰ ਲਈਏ। ਆਹ ਠੀਕ ਆ।
ਹਾਂ, ਬਸ ਵਧੀਆ।
ਲੈ ਹੋਰ।
ਕਰੀਏ ਫੇਰ, ਕਰੀਏ ਫਾਈਨਲ।
ਲੈ ਹੋਰ ਇਹਨੂੰ ਕੱਢ, ਇਹਨੂੰ ਕਢਾਓ ਇਹਨੂੰ ਬਾਹਰ ਇੱਥੇ।
ਹਾਂ, ਕਮਲ ਭਾਜੀ ਆ ਜਾਓ ਜੀ।
ਹਾਂ, ਆ ਜਾਓ ਜੀ, ਆਹ ਕੱਢੋ।
ਆ ਪਸੰਦ ਹੈ? ਲਓ ਆਹ ਕਰ ਦੋ, ਕਰਾ ਦਈਏ ਅੰਕਲ ਜੀ ਤਿਆਰ ਮੋਟਰਸਾਈਕਲ।
ਹਾਂਜੀ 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 ਹਾਂਜੀ। ਮੈਂ ਫਿਰ ਮੁੰਡੇ ਨੂੰ ਫੋਨ ਕਰਦਾ।
ਤੂੰ ਮੁੰਡੇ ਨੂੰ ਕਰ ਫੋਨ, ਮੁੰਡੇ ਨੂੰ ਬੁਲਾ ਲਾ।
ਹੈਲੋ ਜਸ਼ਨ, ਉਹ RAMPA MOTOR Hoshiarpur ਤੇ ਆ ਜਾ, ਛੇਤੀ ਆ ਜਾ, ਆ ਜਾ, ਇੱਦਾਂ ਹੀ ਆ ਜਾ। ਹਾਂ, ਉੱਥੇ ਹੀ ਆ ਮੈਂ, ਆ ਜਾ।
ਉਹ ਆ ਜਾ।
ਆ ਬਈ ਜਸ਼ਨ,
ਭਾਈ।
ਆਹ ਕਿਹਦਾ ਮੋਟਰਸਾਈਕਲ ਕਢਾਈ ਫਿਰਦੇ ਹੋ?
ਪਹੁੰਚ ਗਿਆ। ਉਹ ਇਹ ਅੱਜ ਤੇਰਾ ਜਨਮ ਦਿਨ ਹੈ ਨਾ, ਤੇਰੇ ਵਾਸਤੇ ਗਿਫਟ।
ਹਾਂਜੀ,
Happy birthday.
ਸੱਚੀ?
ਸਰਬਰੇ, happy birthday.
Thank you, thank you, thank you.
ਅੱਛਾ ਅੱਛਾ, ਦੇਖਤਾ ਪਸੰਦ ਹੈ
ਲੈ ਵੀ ਕਾਕਾ, ਲੈ ਵੀ ਕਾਕਾ, ਤੈਨੂੰ ਦੇਤਾ ਸਰਪ੍ਰਾਈਜ਼
ਹਾਂਜੀ ਹਾਂਜੀ,
ਕਰਾ।
ਪਾਪਾ ਜੀ ਵੱਲੋਂ, ਹੈ ਤਾਇਆ ਜੀ ਦੇ ਵੱਲੋਂ। ਰਾਂਪਾ ਮੋਟਰ ਵਾਲਿਆਂ ਨੇ ਨਾਲੇ ਸਕੀਮਾਂ ਵੀ ਦੇਤੀਆਂ, ਨਾਲੇ ਤੇਰੇ ਜਾਂਦਾ ਤੇ ਮੋਟਰਸਾਈਕਲ ਮਿਲ ਗਿਆ। ਮੁੰਡੇ ਦਾ ਲਾਇਸੈਂਸ ਬਣ ਗਿਆ ਸੀ ਜੀ,
ਹਾਂ,
ਲਓ ਜੀ, ਮੁਬਾਰਕਾਂ ਭਾਈ ਤੁਹਾਨੂੰ ਫਿਰ
18 ਸਾਲ ਦਾ ਮੁੰਡਾ ਹੋ ਗਿਆ,
18
ਪਹਿਲਾਂ ਬਹੁਤ
ਲਾਇਸੈਂਸ
ਸਾਲ ਦਾ।
ਬਹੁਤ
ਬਣ ਗਿਆ ਸੀ।
thank you ਜੀ,
ਹਾਂ ਹਾਂ ਹਾਂ,
ਜਨਮ ਦਿਨ ਦੀਆਂ ਤਾਂ ਗੱਡੀ ਦੀਆਂ।
thank you, thank you, thank you.
ਠੀਕ ਹੈ, ਖੁਸ਼ ਹੈ ਹੁਣ?
ਹਾਂਜੀ ਹਾਂਜੀ, ਬਹੁਤ ਬਹੁਤ
ਓ ਬਾਬਾ,
ਖੁਸ਼ ਹੈ?
ਵਧੀਆ, ਬਹੁਤ ਵਧੀਆ।
ਇਹ ਤੇਰਾ ਮੋਟਰਸਾਈਕਲ ਹੈ ਹੁਣ।
ਹਾਂ, ਆ ਦੇਖ, ਆ ਸੀਟ ਦੇਖ ਕਿੱਡੀ ਆ।
Thank you, thank you, thank you. ਇਹ ਤਾਂ ਸਰਪ੍ਰਾਈਜ਼ ਹੀ ਹੋ ਗਿਆ ਜੀ।
ਹੋਰ ਇਦਾਂ ਹੀ ਆ ਫਿਰ।